ਗੂਜਰੀ ਮਹੱਲਾ ਪੰਜਵਾਂ, ਗੂਜਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਪੰਜ ਸੌ ਇੱਕ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਰਸਨਾ ਰਾਮ ਰਾਮ ਰਵੰਤ। ਸਾਹਿਬ ਰਸਨਾ ਨੂੰ, ਜੀਭ ਨੂੰ ਸੰਬੋਧਨ ਕਰਕੇ ਆਖਦੇ ਹਨ ਕਿ ਐ ਰਸਨਾ, ਉਸ ਪਰਮਾਤਮਾ ਦੇ ਨਾਮ ਨੂੰ ਸਿਮਰਨਾ ਕਰ, ਕਿਉਂਕਿ ਇਹ ਰਸਨਾ ਜਿਹੜੀ ਹੈ ਸੰਸਾਰ ਦੇ ਪਦਾਰਥਾਂ ਨੂੰ ਹੀ ਸਿਮਰਦੀ ਹੈ ਤੇ ਉਸ ਦਾ ਰਸ ਹੀ ਚੱਖਦੀ ਹੈ, ਜਿਸ ਦੇ ਨਾਲ ਇਹਦੀ ਤ੍ਰਿਸ਼ਨਾ ਖਤਮ ਨਹੀਂ ਹੁੰਦੀ। ਇਹ ਰਸਨਾ ਤੂੰ ਅਨਰਸ ਰਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਜਿਸ ਚਿਰ ਹੋਰ ਕਿਤੇ ਹਰ ਰਸ ਪੱਲੇ ਨਾ ਪਾਏ। ਜਿੰਨਾ ਚਿਰ ਪਰਮਾਤਮਾ ਦੇ ਨਾਮ ਦਾ ਰਸ ਪ੍ਰਾਪਤ ਨਹੀਂ ਕਰੇਗੀ, ਉਦੋਂ ਤੱਕ ਤੇਰੀ ਤ੍ਰਿਸ਼ਨਾ ਖਤਮ ਨਹੀਂ ਹੋਏਗੀ, ਤੇਰੀ ਭੁੱਖ ਵੱਧਦੀ ਰਹੇਗੀ। ਛੋੜ ਆਨ ਵਿਵਹਾਰ ਮਿਥਿਆ ਭਜ ਸਦਾ ਭਗਵੰਤ। ਉਸ ਪਰਮਾਤਮਾ ਦੇ ਸਿਮਰਨ ਤੋਂ ਬਗੈਰ ਜਿੰਨੇ ਵੀ ਤੇਰੇ ਕਾਰ ਵਿਹਾਰ ਹਨ ਸਾਰੇ ਮਿਥਿਆ ਹਨ, ਭਾਵ ਕਿ ਬਿਨਸਨਹਾਰ ਹਨ। ਇੱਕੋ ਹੀ ਪਰਮਾਤਮਾ ਦਾ ਨਾਮ ਰੂਪੀ ਕਾਰਜ ਹੀ ਐਸਾ ਹੈ ਜਿਹੜਾ ਹਮੇਸ਼ਾ ਮਨੁੱਖ ਦੇ ਨਾਲ ਨਿਭਦਾ ਹੈ। ਰਹਾਉ। ਨਾਮ ਏਕ ਆਧਾਰ ਭਗਤਾਂ ਈਕ ਆਗੈ ਟੇਕ। ਭਗਤਾਂ ਦਾ ਇੱਕੋ ਹੀ ਇੱਕ ਆਸਰਾ ਹੈ, ਉਹ ਪਰਮਾਤਮਾ ਦਾ ਨਾਮ। ਤੇ ਭਗਤ ਜਿਹੜੇ ਹਨ ਪਰਮਾਤਮਾ ਦੇ ਨਾਮ ਦੀ ਹੀ ਟੇਕ ਤੇ ਪਰਮਾਤਮਾ ਦੇ ਨਾਮ ਦਾ ਹੀ ਆਸਰਾ ਆਪਣੇ ਜੀਵਨ ਵਿੱਚ ਰੱਖਦੇ ਹਨ। ਕਰ ਕਿਰਪਾ ਗੋਬਿੰਦ ਦਇਆ ਗੁਰ ਗਿਆਨ ਬੁੱਧ ਵਿਵੇਕ। ਸਾਹਿਬ ਕਹਿੰਦੇ ਹਨ ਕਿ ਉਹ ਪਰਮਾਤਮਾ ਦੇ ਨਾਮ ਦਾ ਜਿਹੜਾ ਆਸਰਾ ਹੈ ਧਰਤੀ ਦੇ ਪਾਲਣਹਾਰ ਗੋਬਿੰਦ ਨੇ ਦਿੱਤਾ ਤੇ ਉਹ ਗੁਰੂ ਦੇ ਰਾਹੀਂ ਮਿਲਿਆ। ਕਰ ਕਿਰਪਾ ਗੋਬਿੰਦ, ਹੇ ਧਰਤੀ ਦੇ ਪਾਲਣਹਾਰ ਕਿਰਪਾ ਕਰ, ਗੁਰ ਗਿਆਨ ਬੁੱਧ ਵਿਵੇਕ, ਗੁਰੂ ਦੇ ਰਾਹੀਂ ਗਿਆਨ ਮਿਲਿਆ। ਬੁੱਧ ਵਿਵੇਕ, ਜਿਹੜੀ ਮੇਰੀ ਬੁੱਧ ਹੈ, ਜਿਹੜੀ ਮੇਰੀ ਮੱਤ ਹੈ ਉੱਚੀ ਹੋਈ। ਉੱਚੀ ਮੱਤ ਨੇ ਫਿਰ ਇਹ ਸਮਝ ਕੀਤੀ ਕਿ ਗੁਰੂ ਦੇ ਰਾਹੀਂ ਪਰਮਾਤਮਾ ਦਾ ਨਾਮ ਮਿਲ ਸਕਦਾ ਹੈ। ਕਰਨ ਕਾਰਨ ਸਮਰੱਥ ਸ੍ਰੀ ਧਰ ਸ਼ਰਨ ਤਾਂ ਕੀ ਗਈ। ਉਹ ਪਰਮਾਤਮਾ ਜਿਹੜਾ ਸਦਾ ਕਾਇਮ ਰਹਿਣ ਵਾਲਾ ਹੈ, ਜਿਹੜਾ ਕਰਨਹਾਰ ਹੈ, ਸਾਰਿਆਂ ਦੇ ਕਾਰਜ ਸਵਾਰਦਾ ਹੈ, ਮੈਂ ਉਸ ਦੀ ਸ਼ਰਨ ਦੇ ਵਿੱਚ ਆਇਆ ਹਾਂ। ਮੁਕਤ ਜੁਗਤ ਰਵਾਲ ਸਾਧੂ ਨਾਨਕ ਹਰ ਨਿਧ ਲਈ। ਉਹ ਪਰਮਾਤਮਾ ਦਾ ਦਰ ਜਿਹੜਾ ਹੈ ਮੁਕਤੀ ਦਾ ਦਰ ਹੈ ਅਤੇ ਪਰਮਾਤਮਾ ਦੇ ਦਰ ਤੋਂ ਹੀ ਚੰਗੀਆਂ ਜੁਗਤਾਂ ਮਿਲਦੀਆਂ ਹਨ ਜੀਵਨ ਵਾਸਤੇ, ਤੇ ਉਹ ਜੁਗਤ ਮਿਲਦੀ ਹੈ ਸਾਧੂ ਤੋਂ, ਗੁਰੂ ਤੋਂ। ਨਾਨਕ ਹਰ ਨਿਧ ਲਈ, ਦਾਸ ਨਾਨਕ ਨੇ ਸ਼ਬਦ ਰੂਪੀ ਗੁਰੂ ਤੋਂ ਇਹ ਜੁਗਤੀ ਸਿੱਖੀ ਹੈ ਕਿ ਮੁਕਤ ਕਿੱਦਾਂ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।